ਪਨੀਰ ਖਾਣ ਦੇ ਸ਼ੌਕੀਨ ਹੋ ਜਾਓ ਸਾਵਧਾਨ, ਗੁਰਦਾਸਪੁਰ ਜਿਲੇ ਤੋਂ ਆ ਰਿਹਾ ਨਕਲੀ ਪਨੀਰ। ਸਵੇਰੇ ਚਾਰ ਵਜੇ ਨੌਸ਼ਹਿਰਾ ਪੱਤਨ ਤੋਂ ਫੜੀ ਨਕਲੀ ਪਨੀਰ ਦੀ ਵੱਡੀ ਖੇਪ।
ਆਹੋ।
ਨਹੀਂ, ਹੁਣ ਤਾਂ ਹੁਣ ਨਹੀਂ ਪੈਂਦੀ ਹੈ ਨਾ ਹੁਣ ਇਹ।
ਜਿਹੜਾ ਲੋਕਾਂ ਨੂੰ ਜਿਹਦਾ ਬਾਰ-ਬਾਰ ਮੈਂ ਕਈ ਮੀਡੀਆ ਤੇ ਕਿੰਨੀ ਵਾਰ ਉਠਾਇਆ ਵੀ ਇਹ ਜਿਹੜਾ ਡੇਢ ਦੋ ਸੌ ਰੁਪਏ ਕਿਲੋ ਪਨੀਰ ਵਿਕਦਾ ਨਾ, ਇਹ ਉਹ ਗੱਡੀਆਂ ਤੇ ਫੜਨ ਲਈ।
ਹਾਂ। ਅੱਛਾ, ਇੱਥੇ ਫਿਰ ਗੱਡੀਆਂ ਇਧਰੋਂ ਗੁਰਦਾਸਪੁਰੋਂ ਆਉਂਦੀਆਂ ਨੇ?
ਹਾਂਜੀ, ਗੁਰਦਾਸਪੁਰੋਂ ਹੀ ਆਉਂਦੀਆਂ, ਇਸੇ ਸਾਈਡ ਤੋਂ ਆਉਂਦੀਆਂ, ਚਾਹੇ ਉਹ ਟਾਂਡੇ ਏਰੀਏ 'ਚ ਜਾ ਕੇ ਬਾਰਡਰ ਤੇ ਲੈ ਲਓ, ਨਾਕਾ ਲਾ ਦਿਓ, ਉਧਰ ਵੀ ਲੈ ਲੈ ਲਾ ਲਈਦਾ ਤੇ ਇੱਥੇ ਵੀ ਲਾ ਲਿਆ ਅੱਜ।
ਹੂੰ ਹੂੰ ਤੇ ਸਿੰਥੈਟਿਕ ਪਨੀਰ ਜਿਹੜਾ ਪੰਜਾਬ 'ਚ ਆਪਣੇ ਇੱਧਰ।
ਪਰ ਇਹ ਨਾ ਸਿੰਥੈਟਿਕ ਆਪਾਂ ਨਾ ਕਹੀਏ, ਕਿਉਂਕਿ ਪਨੀਰ ਜਦੋਂ ਫੜਾਂਗੇ ਫਿਰ ਲੈਬੋਰੇਟਰੀ ਨੂੰ ਲੈਬੋਰੇਟਰੀ ਨੂੰ ਫੂਡ ਐਂਡ ਡਰੱਗ ਲੈਬ ਨੂੰ ਭੇਜਾਂਗੇ, ਇਹ ਉਹ ਦੇਖੇ ਰਿਜ਼ਲਟ, ਫਿਰ ਆਪਾਂ ਕਵਾਂਗੇ ਇਹਨਾਂ ਨੂੰ।
ਅੱਛਾ। ਹਾਂ,
ਹਾਂ, ਸ਼ੱਕੀ ਪਨੀਰ ਕਹਿੰਦੇ ਆ ਵੀ ਉਹ ਕਿਸੇ ਤਰ੍ਹਾਂ ਦਾ ਵੀ ਹੋ ਸਕਦਾ, ਕਿਸੇ ਤਰ੍ਹਾਂ ਦਾ ਵੀ ਹੋ ਸਕਦਾ।
ਠੀਕ ਹੈ, ਸ਼ੱਕੀ ਕਹਿਣਾ ਤੇ ਪੂ- ਟੀਮ ਪੂਰੀ ਤਿਆਰ ਹੈ।
ਹਾਂ, ਇੰਨਾ ਇੰਨਾ ਜ਼ਰੂਰ ਆ ਵੀ ਉਹ ਪਨੀਰ ਮਿਆਰੀ ਨਹੀਂ ਹੈਗਾ, ਮਿਆਰੀ ਨਹੀਂ ਹੈਗਾ।
ਹੂੰ ਪੂਰੀ ਸਹੀ ਨਹੀਂ। ਠੀਕ ਹੈ, ਤੇ ਪੂਰੀ ਟੀਮ ਮੈਂ ਦੇਖ ਰਿਹਾ ਵੀ ਐ ਅੱਜ ਪੂਰਾ ਤਗੜਾ ਨਾਕਾ ਹੈ।
ਨਾ ਮਨੀਸ਼ ਸੋਢੀ ਆ ਮੇਰੇ food safety ਅਫਸਰ ਆ, ਰਾਮ ਲਵਾਇਆ ਜੀ ਆ ਸਾਡੇ, ਹਰਜੀਤ ਜੀ ਆ ਪਾਇਲਟ ਸਾਡੇ, ਪੂਰੀ ਟੀਮ ਆ ਜੀ ਪੂਰੇ ਨਾਲ ਆ।
ਹਾਂ,
ਔਰ ਇਹ ਵੀ ਇਹ ਸਾਡਾ ਹਾਂ ਮਨਦੀਪ ਜੀ ਜ਼ਿਕਰ ਕਰੀ ਜਾਂਦੇ ਆ ਵੀ ਕੋਈ ਤੇ ਡਾਕਟਰ ਲਖਵੀਰ ਆ, ਔਰ ਮੇਰੀ ਟੀਮ ਦੇ ਹਰ ਬੰਦੇ ਦਾ ਯੋਗਦਾਨ ਜਿਹੜਾ ਨਾ ਉਹ ਮੇਰੇ ਤੋਂ ਵੱਧ ਹੀ ਹੈ। ਲੈ ਕੇ ਆਏ ਇੱਥੋਂ ਬਣਦਾ ਕਿੱਥੋਂ ਆ?
ਗੱਡੀ ਬੰਦ ਕਰ ਦਿਓ।
ਗੁਰਦਾਸਪੁਰ।
ਗੱਡੀ।
ਗੁਰਦਾਸਪੁਰ। ਗੱਡੀ ਬੰਦ ਕਰੋ, ਗੱਡੀ ਬੰਦ ਕਰੋ। ਕਿਹੜੀ ਜਗ੍ਹਾ ਹੈ? ਆ ਜਾਓ ਇੱਧਰ, ਇੱਧਰ ਆਓ। ਇਹ ਪਨੀਰ ਕਿੱਥੇ ਬਣਦਾ? ਗੁਰਦਾਸਪੁਰ ਮੱਲੋਵਾਲ।
ਮੱਲੋਵਾਲ ਬੰਦਾ।
ਜਰਾ ਉੱਚੀ ਬੋਲ ਕੇ ਦੱਸਣਾ, ਮੈਨੂੰ ਥੋੜਾ ਸੁਣਦਾ ਉੱਚੀ ਆ।
ਮੱਲੋ ਅੱਛਾ, ਮੱਲੋਵਾਲ ਬਣਦਾ ਸਰ।
ਕੀ ਨਾਂ ਆ ਤੁਹਾਡਾ?
ਮੇਰਾ ਓਂਕਾਰ ਸ਼ਰਮਾ।
ਓਂਕਾਰ ਸ਼ਰਮਾ ਜੀ।
ਹਾਂਜੀ।
ਮੱਲੋਵਾਲ ਕਿੱਥੇ ਕੁ ਹੈਗਾ ਇਹ ਲੋਕੇਸ਼ਨ?
ਲੋਕੇਸ਼ਨ ਸਰ ਪਲਾਂਟ ਹੀ ਹੈ।
ਡੇਅਰੀ ਆ ਕੀ ਆ ਇਹ ਜਿੱਥੇ ਬਣਦਾ? ਪਲਾਂਟ ਹੈ।
ਹਾਂਜੀ।
ਅੱਛਾ, ਕੀ ਨਾਂ ਹੈ ਪਲਾਂਟ ਦਾ?
ਮਾਂ ਦੁਰ ਮਾਂ ਦੁਰਗਾ।
ਮਾਂ ਦੁਰਗਾ।
ਹਾਂਜੀ।
ਕਿੱਥੇ? ਕੋਈ ਲੈਂਡ ਕੋਈ ਹੋਣਾ ਇੰਪੋਰਟੈਂਟ ਚੌਂਕ ਕੋਈ ਕਿੱਥੇ?
ਮੱਲੋਵਾਲ, ਨਹਿਰ ਪੰਡੋਰੀ।
ਨਹਿਰ ਪੰਡੋਰੀ,
ਅਹ ਪੰਡੋਰੀ ਪੰਡੋਰੀ ਮੰਤਾਂ ਦੀ ਨਹਿਰ।
ਪੰਡੋਰੀ। ਹੁਣ ਪੂਰਾ ਐਡਰੈਸ ਬੋਲੋ ਜਿੱਥੇ ਇਹ ਜਿੱਥੇ ਬਣਦਾ ਪਨੀਰ, ਕਿੱਥੇ, ਥੋੜਾ ਜਿਹਾ ਸਾਨੂੰ ਜਾਣ
ਮ- ਮੱਲੋਵਾਲ ਹੀ ਹੈ ਜੀ, ਮਾਂ ਦੁ- ਹਾਂਜੀ।
ਵੀ ਇਹ ਬਰਫ਼ ਦਾ। ਉਹਦਾ ਤੁਹਾਨੂੰ ਪਤਾ ਵੀ ਇਹ ਬਰਫ਼ ਜਿਹੜੀ ਆ, ਇਹ ਆਪਾਂ ਉਹ ਪੈਕਟ ਤਾਂ ਰੱਖ ਸਕਦੇ ਆ ਵੀ ਉਹਦੇ ਵਿੱਚ ਨਹੀਂ ਜਾਊਗੀ ਬਰਫ਼, ਕਿਉਂਕਿ ਬਰਫ਼ ਖਾਣ ਵਾਲੀ ਨਹੀਂ ਹੁੰਦੀ।
ਹਾਂਜੀ। ਹਾਂਜੀ।
ਖਾਣ ਵਾਲੀ ਹੁੰਦੀ ਹੈ?
ਹਾਂਜੀ।
ਖਾਣ ਵਾਲੀ ਹੁੰਦੀ ਬਰਫ਼? ਸਿੱਧੀ ਪਾ ਸਕਦੇ ਹੋ? ਤੁਹਾਡੇ ਜਿਹੜੇ ਇਹ ਹਾਈਜੀਨ ਅਨਹਾਈਜੀਨਿਕ ਹਾਲਾਤਾਂ 'ਚ ਬਰਫ਼ ਬਣਾਉਂਦੇ ਆ।
ਸਰ ਇਸ ਤਰ੍ਹਾਂ ਦੇ ਸਰ ਇਸ ਤਰ੍ਹਾਂ ਦਾ ਲਿਆਂਗੇ
ਬਣਾਉਂਦੇ ਆ।
ਵੈਸੇ ਤੇ
ਚਲੋ
ਡਾਕਟਰ ਸਾਹਿਬ, ਕੀ ਮੁੱਢਲੀ ਜਾਣਕਾਰੀ ਚ ਕੀ ਨਿਕਲਿਆ ਜੀ?
ਦੇਖੋ, ਇਹ ਪਨੀਰ ਜਿਹੜਾ ਨਾ, ਜਿਹੜਾ ਪਨੀਰ ਅਸੀਂ ਜਿਹਦੀ ਪਨੀਰ ਦੀ ਭਾਲ ਚ ਹੁੰਨੇ ਤੇ ਇੱਧਰੋਂ ਆਉਂਦਾ ਆ ਸਾਡੇ, ਇਹ ਉਹੀ ਗੱਡੀਆਂ।
ਹੂੰ ਅੱਛਾ।
ਇਹ ਪਨੀਰ ਜਿਹੜਾ ਕਾਫੀ ਬਲਕ ਵਿੱਚ ਆਉਂਦਾ ਤੇ ਪਤਾ ਨਹੀਂ ਇਹਨਾਂ ਕੋਲ ਮਿਲਕ ਬਹੁਤ ਜ਼ਿਆਦਾ ਪ੍ਰੋਡਿਊਸ ਹੁੰਦਾ, ਆਉਂਦਾ ਇੱਧਰੋਂ ਹੀ ਆ।
ਹੂੰ ਹੂੰ ਅੱਛਾ।
ਔਰ ਗੱਡੀਆਂ ਕਾਫੀ ਆਉਂਦੀਆਂ, ਇੱਕ ਨਹੀਂ ਆਉਂਦੀਆਂ।
ਹੂੰ
ਇਹ ਦੇਖੋਗੇ ਤੁਸੀਂ ਇਹਦੇ ਵਿੱਚ ਆਹ ਜਿਹੜਾ ਅੱਠ ਇਹ ਜਿਹੜੇ ਬਾਕਸਸ ਹੈਗੇ ਡੱਬੇ, ਤੇ ਇਹ ਕਹਿੰਦਾ ਵੀ ਦਸ ਆ, ਪਰ ਮੈਨੂੰ ਇਹ ਦਸ ਨਹੀਂ, ਮੈਨੂੰ ਦਸ ਤੋਂ ਜ਼ਿਆਦਾ ਲੱਗਦੇ,
ਹੂੰ ਅੱਛਾ ਜੀ।
ਦਸ ਨਹੀਂ ਹੈਗੇ।
ਹੂੰ
ਇੱਕ ਪੰਜ ਸਾਢੇ ਪੰਜ ਕਿਲੋ ਦਾ ਇਹ ਕਹਿੰਦਾ ਜਿਹੜਾ ਉਹ ਪਨੀਰ ਦਾ ਇੱਕ ਉਹ ਦੇਖੀ ਨਾ ਥੱਪੀ ਜਿਹੀ ਬਣਾਈ, ਇਦਾਂ ਹੀ ਬਣਾਉਂਦੇ ਆ, ਪਤਲੇ ਜਿਹੇ ਕੱਪੜੇ 'ਚ ਰੱਖਦੇ ਆ।
ਹੂੰ
ਇਹ ਬਰਫ ਫੈਕਟਰੀ ਦੀ ਆ ਜਿਹੜੀ ਵਿੱਚ ਪਾਈ ਆ।
ਹੂੰ ਹਾਂ।
ਜਾਂ ਤਾਂ ਹੋਵੇ ਨਾ ਇਦਾਂ, ਚਲੋ ਆਹ ਪੋਲੀਥੀਨ ਇਹਦੇ ਵਿੱਚ ਨਹੀਂ ਜਾਊਗਾ, ਪਰ ਉਹਦੇ ਵਿੱਚ ਜਾ ਸਕਦਾ।
ਹੂੰ
ਉਹ ਅਨਹਾਈਜੀਨਿਕ ਹਾਲਾਤਾਂ 'ਚ ਬਰਫ ਆ, ਵੀ ਹਾਈਜੀਨ ਦਾ ਤਾਂ ਖਿਆਲ ਹੈ ਨਹੀਂ ਨਾ, ਹਨਾ।
ਹਾਂ। ਹੂੰ
ਤੇ
ਤੇ ਇਹ ਸਪਲਾਈ ਕਿੱਥੇ ਕਿੱਥੇ ਕਰਨੀ ਸਰ?
ਇਹ ਸਪਲਾਈ ਕਹਿ ਰਿਹਾ ਵੀ ਜਲੰਧਰ ਤੱਕ ਵੀ ਜਾਣੀ ਆ, ਟਾਂਡਾ ਜਾਣੀ ਆ, ਤੇ ਇੱਥੇ ਵੀ ਜਾਣੀ ਆ, ਭੂੰਗਾ ਹਰਿਆਣਾ ਕਹਿ ਰਿਹਾ ਬੰਦਾ ਜਿਹੜਾ ਜਿਹੜਾ ਲੈ ਕੇ ਆਇਆ। ਤੇ ਸੁਣ ਲਿਆ ਤੁਸੀਂ ਕਿੱਥੇ ਬਣਾਉਂਦੇ ਆ, ਸਾਰਾ ਐਡਰੈਸ ਦੱਸਤਾ।
ਹੂੰ
ਅਸੀਂ ਸੈਂਪਲ ਲਵਾਂਗੇ, ਮੈਂ ਚਾਰ ਕੱਢ ਲਏ, ਚਾਰ ਸੈਂਪਲ ਪਨੀਰ ਦੇ ਲਵਾਂਗੇ ਅੱਡ ਅੱਡ ਜਗ੍ਹਾ ਤੋਂ, ਸਾਰੇ ਟੈਸਟ ਵਾਸਤੇ ਭੇਜਾਂਗੇ।
ਠੀਕ ਹੈ। ਹੂੰ
ਔਰ ਮੇਰੀ ਨਜ਼ਰ 'ਚ ਜਿਹੜਾ ਉਹ ਪਨੀਰ ਜਿਹੜਾ ਸ਼ੱਕੀ ਆ, ਤਾਂ ਹੀ ਸੈਂਪਲ ਲੈਂਦੇ ਆ।
ਠੀਕ ਹੈ।
ਹਾਂਜੀ,
ਤੇ ਡਾਕਟਰ ਸਾਹਿਬ, ਕਿੰਨਾ ਕੁ ਹੈਗਾ ਪ- ਪਨੀਰ?
ਮੋਟਾ ਜਿਹਾ ਹਿਸਾਬ ਜੋ ਇਹਦੇ ਮੁਤਾਬਕ ਇਹ ਕਹਿੰਦੇ ਆ, ਮੈਂ ਇਹ ਚਾਹੁੰਦਾ ਵੀ ਇੱਕ ਜਿਹੜੀ ਬਾਕਸ ਖਾਲੀ ਕਰਾ ਲਈਏ, ਸਾਨੂੰ ਅੰਦਾਜ਼ਾ ਲੱਗ ਜਾਊਗਾ, ਇੱਕ ਚੋਂ ਸਾਰਾ ਕੱਢ ਲਈਏ।
ਇੱਕ ਵਾਰੀ ਪਤਾ ਲੱਗ ਜੂਗਾ ਕਿੰਨਾ ਇੱਕ।
ਸ਼ਰਮਾ ਜੀ, ਇੱਕ ਡੱਬੇ 'ਚ ਹੈਗਾ ਘੱਟੋ ਘੱਟ ਸੱਠ ਕੁ ਹੈਗਾ, ਤੇ ਉਹ ਸੱਠ ਕਿਲੋ ਪਨੀਰ ਆ, ਅੱਠ ਅੱਠ ਬਾਕਸਸ ਆ ਰੈੱਡ ਜਿਹੜੇ ਲਾਲ ਜਿਹੇ ਤੁਹਾਨੂੰ ਦਿਖ ਰਹੇ, ਤੇ ਜੇ ਸੱਠ ਕਿਲੋ ਅੱਠ ਛੇ ਅਠਤਾਲੀ ਤੇ ਪੰਜ ਕੁਇੰਟਲ ਦੇ ਕਰੀਬ, ਪੌਣੇ ਪੰਜ ਕੁਇੰਟਲ ਤਾਂ ਇਹ ਹੈਗਾ, ਬਾਕੀ ਪੈਕਡ ਹੈਗਾ।
ਹੂੰ ਹੂੰ
ਖੁੱਲੇ ਤਾਂ ਲਵਾਂਗਾ ਸੈਂਪਲ, ਜਿਹੜਾ ਖੁੱਲਾ ਕੱਢਿਆ ਹੈਗਾ ਕੁਛ ਕੱਟਣ।
ਹੂੰ
ਚਲੋ ਹਾਂਜੀ, ਬਸ ਸਮੈਲ ਦੀ ਨਹੀਂ ਗੱਲ ਹੋਈ।
ਹਾਂ।
ਹਾਂਜੀ, ਮਤਲਬ ਜਿਹੜਾ ਪਨੀਰ ਹੈ ਨਾ, ਉਹਦੇ ਚ ਫੈਟ ਕੰਟੈਂਟ ਬਹੁਤ ਜ਼ਿਆਦਾ ਹੁੰਦਾ, ਫਰਕ ਇੱਥੇ ਹੀ ਪੈ ਜਾਂਦਾ, ਕਿਉਂਕਿ ਜਿਹੜਾ ਕਰੀਮ ਲਾ ਲੈਣੀ ਜੋ ਤਜਰਬਾ ਜੋ ਕੰਮ ਦੀ ਚੀਜ਼ ਜਾਂ ਜਾਨੀ ਸਸਤਾ ਪੁੱਗਦਾ ਤਾਂ ਹੀ ਦਿੰਦੇ ਨਾ, ਪੁੱਗਦਾ ਇਸ ਕਰਕੇ ਕਿਉਂਕਿ ਮਿਆਰੀ ਨਹੀਂ ਹੈਗਾ, ਸਬ ਸਟੈਂਡਰਡ।
ਤੇ ਇਹ ਪਨੀਰ ਹੂੰ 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 ਹਾਂ। ਉਹ ਤਾਂ ਆਪ ਹੀ ਮੰਨੇ ਨੇ ਕਿ ਫੈਟ ਥੋੜੀ ਲਾਉਣੀ ਪੈਂਦੀ।
ਹਾਂਜੀ ਹਾਂਜੀ, ਮਤਲਬ ਗੱਲ ਤਾਂ ਇਹੀ ਹੈ ਨਾ, ਸ਼ੱਕੀ ਕਿਉਂ ਸ਼ੱਕੀ ਹੈ ਪਨੀਰ?
ਹਾਂ
ਵੈਸੇ ਸ਼ੱਕੀ ਤਾਂ ਹੁਣ ਤਾਂ ਮੇਰਾ ਖਿਆਲ ਆ ਸ਼ੱਕ ਸ਼ੁੱਕ ਦੀ ਗੱਲ ਨਹੀਂ ਰਹੀ, ਉਹ ਤਾਂ ਲੈਬੋਰੇਟਰੀ ਤਾਂ ਬਾਅਦ 'ਚ ਦੇਖਾਂਗੇ, ਪਹਿਲਾਂ ਤਾਂ ਆਪ ਹੀ ਉਹਨਾਂ ਦੀ ਸਟੇਟਮੈਂਟ ਮੁਤਾਬਕ ਹੀ ਹੋ ਗਿਆ ਵੀ ਸ਼ੱਕ ਦੇ ਘੇਰੇ 'ਚ ਹੀ ਹੋਏਗਾ ਸਰ, ਉਹ ਜਦੋਂ ਪੁੱਗ ਹੀ ਨਹੀਂ ਸਕਦਾ ਪਨੀਰ।
ਹਾਂ। ਹਾਂ। ਹੂੰ।